ਸਾਬਕਾ ਫੌਜੀ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਦੇ ਨਾਮ ਦੇ ਉੱਤੇ ਕਰੀਬ ਇਨ ਟੋਟਲ ਪੰਤਾਲੀ ਲੱਖ ਰੁਪਏ ਦੀ ਠੱਗੀ ਹੋਈ ਆ। ਅਠੱਤੀ ਲੱਖ ਦੇ ਕਰੀਬ ਕੈਸ਼ ਇਹਨਾਂ ਨੇ ਆਪਣੇ ਘਰ ਰੈਜ਼ੀਡੈਂਸ, ਜੋ ਕਿ ਜੇਠੂਵਾਲ ਦੇ ਵਿੱਚ ਆ, ਉਹਦੇ ਵਿੱਚ ਇਹਨਾਂ ਨੇ ਦਿੱਤਾ ਹੈ। ਇਵਨ ਰਾਣਾ ਦੱਸਿਆ ਜਾ ਰਿਹਾ ਕਿ ਉਹ ਕੈਨੇਡਾ ਐਬਸਕੌਂਡਿੰਗ ਹੈ, ਭੱਜ ਗਿਆ ਆ। ਔਰ ਇਹ ਸਾਰੀ ਗੱਲ ਤੋਂ ਬਾਅਦ ਜਿਹੜਾ ਦਲਜੀਤ ਸਿੰਘ ਆ, ਉਹ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਦਾ ਰਿਸ਼ਤੇਦਾਰ ਦੱਸਦਾ ਰਿਹਾ, ਇਹਨਾਂ ਨੂੰ ਕਲਾਸ ਫੈਲੋ ਦੱਸਦਾ ਰਿਹਾ। ਰਵਿੰਦਰ ਸਿੰਘ ਰੋਬਿਨ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਨਾਲ ਖੜਾ ਦਿਖਾਈ ਦੇ ਰਿਹਾ ਤਸਵੀਰ ਦੇ ਵਿੱਚ।
ਤਸਵੀਰਾਂ ਕੋਈ ਵੀ ਕਿਸੇ ਨਾਲ ਖਿਚਵਾ ਸਕਦਾ, ਕੋਈ ਪੁਖਤਾ ਸਬੂਤ ਹੈਗੇ ਨੇ?
ਕਿ ਜੇ ਤਸਵੀਰਾਂ ਕਿਸੇ ਨੇ ਖਿਚਾ ਲੀਆਂ ਤੇ ਉਹਦੇ ਘਰ ਦੇ ਵਿੱਚ ਉਹਨਾਂ ਦਾ ਐਕਸੈਸ ਹੈਗਾ ਤਾਂ ਹੀ ਖਿਚਵਾਈਆਂ ਨਾ। ਜੇ ਡੀਜੀਪੀ ਆਫਿਸ ਦੇ ਵਿੱਚ ਕੋਈ ਐਕਸੈਸ ਹੈਗਾ ਤਾਂ ਹੀ ਉਹ ਵਿਜ਼ਿਟ ਕਰ ਰਿਹਾ, ਪਾਸ ਬਣ ਰਿਹਾ। ਤੁਸੀਂ ਉਹਨਾਂ ਦੀ ਦਲੇਰੀ ਦੇਖੋ ਦੋਸ਼ੀਆਂ ਦੀ, ਉਹਨਾਂ ਨੇ ਇਹਨਾਂ ਨੂੰ ਪੁਲਿਸ ਦਾ ਆਇਡੈਂਟੀਟੀ ਕਾਰਡ ਵੀ ਜਾਰੀ ਕਰ ਦਿੱਤਾ ਸੀ। ਕਿ ਇੱਕ ਸਾਲ ਹੋ ਗਿਆ, ਮਈ ਦੋ ਹਜ਼ਾਰ ਤੇਈ ਦੇ ਵਿੱਚ ਪਿਛਲੇ ਸਾਲ ਐਫ ਆਈ ਆਰ ਦਰਜ ਹੋਈ ਸੀ, ਚਾਰਾਂ ਦੋਸ਼ੀਆਂ ਦੇ ਵਿੱਚੋਂ ਕੋਈ ਵੀ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ।
ਤੁਹਾਨੂੰ ਵਿਸ਼ਵਾਸ ਕੀ ਦਵਾਇਆ ਗਿਆ ਸੀ ਕਿ ਨ- ਨੌਕਰੀ ਤੁਹਾਨੂੰ ਦਵਾਵਾਂਗੇ?
ਵਿਸ਼ਵਾਸ ਇਹ ਰਿਹਾ ਜੀ, ਸਬ ਇੰਸਪੈਕਟਰ ਭਰਤੀ ਕਰਕੇ ਜਦੋਂ ਹੋ ਜਾਏਗਾ ਤੇ ਉਸ ਤੋਂ ਬਾਅਦ ਅੱਧੇ ਪੈਸੇ ਬਾਅਦ 'ਚ ਦੇ ਦੀ।
ਉਸ ਤੋਂ ਬਾਅਦ ਤੁਹਾਨੂੰ ਵਰਦੀ ਮਿਲੀ? ਅੰਮ੍ਰਿਤਸਰ ਤੋਂ ਇੱਕ ਸਾਬਕਾ ਫੌਜੀ ਦੇ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਉਸ ਨੂੰ ਵਿਸ਼ਵਾਸ ਦਵਾਇਆ ਜਾਂਦਾ ਹੈ ਕੁਝ ਲੋਕਾਂ ਵੱਲੋਂ ਕਿ ਤੈਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਵਾ ਦਿਆਂਗੇ ਤੇ ਪੰਤਾਲੀ ਲੱਖ ਦੇ ਜਿਹੜੀ ਕਰੀਬ ਜਿਹੜੀ ਠੱਗੀ ਹੋਈ ਹੈ। ਸਾਡੇ ਨਾਲ ਇਸ ਸਮੇਂ ਸਮਾਜ ਸੇਵੀ ਬਬਨ ਜੀ ਮੌਜੂਦ ਨੇ, ਸਾਬਕਾ ਫੌਜੀ ਮੌਜੂਦ ਨੇ ਤੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਮੌਜੂਦ ਨੇ। ਕੀ ਸਾਰਾ ਮਾਮਲਾ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਂ ਜੀ ਗੁਰਦਿਆਲ ਸਿੰਘ ਹੈ।
ਕੀ ਸਾਰਾ ਮਾਮਲਾ, ਕਦੋਂ ਤੁਹਾਡੀ ਰਿਟਾਇਰਮੈਂਟ ਹੁੰਦੀ ਹੈ ਫੌਜ ਦੇ ਵਿੱਚੋਂ ਤੇ ਕੀ ਸਾਰਾ ਮਾਮਲਾ?
ਜੀ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਰਿਟਾਇਰ ਹੋਇਆ ਜੀ ਤੇ ਦਸੰਬਰ ਦੇ ਮਹੀਨੇ ਦੇ ਵਿੱਚ ਹੀ ਇਹਨਾਂ ਬੰਦਿਆਂ ਨੇ ਮੇਰੇ ਨਾਲ ਮੁਲਾਕਾਤ ਹੋਈ ਆ ਤੇ ਇਹਨਾਂ ਨੇ ਮੈਨੂੰ ਸੀ ਐਮ ਸਾਹਿਬ ਦੇ ਕੋਲ ਲੈ ਕੇ ਗਏ ਆ।
ਜੀ
ਉਸ ਵਕਤ ਚੰਨੀ ਸਾਹਿਬ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ ਤੇ ਇਹਨਾਂ ਕਿਹਾ ਜੀ ਇੱਦਾਂ ਕਰਕੇ ਦਿੱਲੀਓਂ ਆਪਾਂ ਫਾਈਲ ਲਵਾਉਣੀ ਇੱਕ ਤੇ ਉਹ ਤੁਸੀਂ ਇੱਧਰੋਂ ਕਢਵਾਉਣੀ, ਤੁਸੀਂ ਇਹ ਮੁੰਡੇ ਨੂੰ ਸਬ ਇੰਸਪੈਕਟਰ ਭਰਤੀ ਕਰਵਾਉਣਾ ਜੀ।
ਜੀ ਇਹ ਕੌਣ ਬੰਦੇ ਨੇ?
ਇਹ ਜੀ ਦਲਜੀਤ ਸਿੰਘ ਤੇ ਇਹ ਚੰਨੀ ਸਾਹਿਬ ਨੂੰ ਆਪਣਾ ਇੱਕ ਰਿਸ਼ਤੇਦਾਰ ਵੀ ਸ- ਦੱਸਦਾ ਤੇ ਨਾਲੇ ਕਲਾਸ ਫੈਲੋ ਵੀ, ਨਾਲੇ ਦੱਸਦਾ ਵੀ ਅਠਾਈ ਸਾਲ ਇਕੱਠੇ ਪੜ੍ਹੇ ਆ।
ਜੀ
ਤੇ ਇਹ ਜਿਹੜਾ ਰੋਬਨ ਸਿੰਘ ਹੈ, ਰੋਬਨ ਸਿੰਘ ਦਲਜੀਤ ਸਿੰਘ ਦਾ ਜਵਾਈ ਹੈ।
ਜੀ ਉਹਨਾਂ ਬੰਦੇ ਵੱਲੋਂ ਤੁਹਾਨੂੰ ਵਿਸ਼ਵਾਸ ਕੀ ਦਵਾਇਆ ਗਿਆ ਸੀ ਕਿ ਨ- ਨੌਕਰੀ ਤੁਹਾਨੂੰ ਦਵਾਵਾਂਗੇ? ਕਿੰਨੇ ਪੈਸੇ ਤੁਹਾਡੇ ਨਾਲ ਠੱਗੀ ਕੀਤੀ ਗਈ?
ਸਾਡੇ ਨਾਲ ਜੀ ਇਹਨਾਂ ਨੇ ਸਬ ਇੰਸਪੈਕਟਰ ਦਾ ਪੈਂਤੀ ਲੱਖ ਰੁਪਈਆ ਕਿਹਾ ਜੀ ਤੇ ਸਿਪਾਹੀਆਂ ਦਾ ਗਿਆਰਾਂ ਗਿਆਰਾਂ ਲੱਖ ਰੁਪਈਆ।
ਜੀ। ਤੁਹਾਡੇ ਵੱਲੋਂ ਕਿੰਨੇ ਪੈਸੇ ਦਿੱਤੇ ਗਏ?
ਸਾਡੇ ਵੱਲੋਂ, ਮੇਰੇ ਵੱਲੋਂ ਸਤਾਰਾਂ ਲੱਖ ਰੁਪਈਆ ਗਿਆ ਜੀ।
ਤੇ ਵਿਸ਼ਵਾਸ ਕੀ ਦਵਾਇਆ ਸੀ ਉਹਨਾਂ ਨੇ?
ਵਿਸ਼ਵਾਸ ਇਹ ਰਿਹਾ ਜੀ, ਸਬ ਇੰਸਪੈਕਟਰ ਭਰਤੀ ਕਰਕੇ ਜਦੋਂ ਹੋ ਜਾਏਗਾ ਤੇ ਉਸ ਤੋਂ ਬਾਅਦ ਅੱਧੇ ਪੈਸੇ ਬਾਅਦ 'ਚ ਦੇ ਦਿਓ।
ਉਸ ਤੋਂ ਬਾਅਦ ਤੁਹਾਨੂੰ ਵਰਦੀ ਮਿਲੀ?
ਵਰਦੀ ਹਾਂਜੀ ਦਿੱਤੀ ਜੀ ਇਹਨਾਂ ਨੇ, ਉਹ ਵੀ ਬੜੇ ਜ਼ੋਰ ਨਾਲ ਰੌਲਾ ਰੌਲਾ ਪਾਇਆ ਵੀ ਫਿਰ ਵੀ ਤੁਸੀਂ ਲੈਟ- ਲੈਟਰ ਦੇ ਤਾ ਤੇ ਵਰਦੀ ਕਿਉਂ ਨਹੀਂ ਪਾਉਂਦੇ?
ਜੀ।
ਫਿਰ ਉਹ ਪੰਦਰਾਂ ਕੁ ਦਿਨ ਸਿਪਾਹੀ ਦੀ ਪਹਿਲਾਂ ਪਵਾ ਛੱਡੀ ਆ। ਅਸੀਂ ਉ- ਉਦੋਂ ਪੁੱਛਿਆ ਜੀ ਸਬ ਇੰਸਪੈਕਟਰ ਕਦੋਂ ਬਣਨਾ ਹੈ?
ਉਹ ਆਂਦੇ ਜੀ ਥੋੜ੍ਹੇ ਦਿਨਾਂ ਤੱਕ ਸਬ ਇੰਸਪੈਕਟਰ ਤੁਹਾਨੂੰ ਸਟਾਰ ਲਵਾ ਦਾਂਗੇ।
ਤੁਹਾਨੂੰ ਸ਼ੱਕ ਕਦੋਂ ਹੋਇਆ ਕਿ ਇਹ ਜਿਹੜੀ ਵਰਦੀ ਮੈਂ ਪਾਈ ਹੈ, ਇਹ ਫੇਕ ਹੈ?
ਇਹ ਜੀ ਮੇਰੇ ਫੁੱਫੜ ਜੀ ਹੁਣਾਂ ਨੇ ਆ ਬੈਠੇ ਆ ਜੀ ਲਾਗੇ, ਇਹਨਾਂ ਨੇ ਮਤਲਬ ਕਿ ਪੁੱਛਗਿੱਛ ਕੀਤੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜੀ।
ਜੀ ਜੀ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ?
ਹਾਂਜੀ, ਐਫ I R ਦਰਜ ਹੋਈ ਹੈ ਜੀ, ਪਰਚਾ ਹੋਇਆ ਬੰਦੇ ਦੇ।
ਕੀ ਆਸ਼ਵਾਸਨ ਕੀ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਜੀ ਇਹੋ ਫੜ ਲਾਂਗੇ ਬੰਦੇ, ਪਰ ਇੱਕ ਸਾਲ ਹੋ ਗਿਆ ਅਜੇ ਤੱਕ ਬੰਦੇ ਨਹੀਂ ਫੜੇ।
ਜੀ।
ਹਾਂਜੀ।
ਇਸ ਇਸ ਸਮੇਂ ਸਾਡੇ ਨਾਲ ਸਮਾਜ ਸੇਵੀ ਪਵਨ ਜੀ ਮੌਜੂਦ ਹੈ। ਪਵਨ ਜੀ, ਕੀ ਸਾਰਾ ਮਾਮਲਾ ਥੋੜਾ ਡਿਟੇਲ ਦੇ ਵਿੱਚ ਦੱਸੋ।
ਅ, ਦੇਖੋ ਅ, ਮਾਨਵ ਜੀ, ਇੱਕ ਬਹੁਤ ਸਨਸਨੀਖੇਜ਼ ਮਾਮਲਾ ਜਿਹਦੇ ਵਿੱਚ ਇੱਕ ਸਾਬਕਾ ਫੌਜੀ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਦੇ ਨਾਮ ਦੇ ਉੱਤੇ ਕਰੀਬ ਇਨ ਟੋਟਲ ਪੰਤਾਲੀ ਲੱਖ ਰੁਪਏ ਦੀ ਠੱਗੀ ਹੋਈ ਆ, ਜਿਹੜਾ ਕੈਸ਼ ਅ, ਕਰੀਬ ਅਠੱਤੀ ਲੱਖ ਦੇ ਕਰੀਬ ਕੈਸ਼ ਇਹਨਾਂ ਨੇ ਆਪਣੇ ਘਰ ਰੈਜ਼ੀਡੈਂਸ ਜੋ ਕਿ ਜੇਠੂਵਾਲ ਦੇ ਵਿੱਚ ਆ, ਉਹਦੇ ਵਿੱਚ ਇਹਨਾਂ ਨੇ ਦਿੱਤਾ ਹੈ, ਜਿਹਦਾ ਵੀਡੀਓ ਰਿਕਾਰਡਿੰਗ ਵੀ ਇਹਨਾਂ ਨੇ ਕੀਤੀ ਆ। ਪੂਰੇ ਪ੍ਰੂਫਸ ਦੇ ਨਾਲ, ਸਾਰਾ ਡਾਕੂਮੈਂਟੇਸ਼ਨ ਦੇ ਨਾਲ ਅੱਜ ਪ੍ਰੈਸ ਬਰੀਫਿੰਗ ਦੇ ਸਾਹਮਣੇ ਆਏ ਆ, ਅ, ਜਿਹਦੇ ਵਿੱਚ ਮੁੱਖ ਦੋਸ਼ੀ ਐਫ ਆਈ ਆਰ ਦੇ ਵਿੱਚ ਬਾਈ ਨੇਮ ਦਲਜੀਤ ਸਿੰਘ, ਅ, ਕਮਲਸੀਤ ਕੌਰ, ਰਵਿੰਦਰ ਸਿੰਘ ਰੋਬਿਨ ਔਰ ਸ਼ਿਵਮ ਰਾਣਾ ਹੈ, ਜਿਹਦੇ ਵਿੱਚੋਂ ਸ਼ਿਵਮ ਅ, ਰਾਣਾ ਦੱਸਿਆ ਜਾ ਰਿਹਾ ਕਿ ਉਹ ਕੈਨੇਡਾ ਐਬਸਕੌਂਡਿੰਗ ਹੈ, ਭੱਜ ਗਿਆ ਆ।
ਜੀ
ਔਰ ਇਹ ਸਾਰੀ ਗੱਲ ਤੋਂ ਬਾਅਦ ਜਿਹੜਾ ਦਲਜੀਤ ਸਿੰਘ ਆ, ਉਹ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਦਾ ਅ, ਰਿਸ਼ਤੇਦਾਰ ਦੱਸਦਾ ਰਿਹਾ, ਇਹਨਾਂ ਨੂੰ ਕਲਾਸ ਫੈਲੋ ਦੱਸਦਾ ਰਿਹਾ ਔਰ ਦੱਸਦਾ ਰਿਹਾ ਕਿ ਚੰਨੀ ਉਹਦੇ ਜਿਗਰੀ ਯਾਰ ਹੈ ਔਰ ਰਵਿੰਦਰ ਸਿੰਘ ਰੋਬਿਨ ਉਸ ਬੰਦੇ ਦਾ ਜਵਾਈ ਹੈ ਔਰ ਕਰਮਸ਼ੀਰ ਕੌਰ ਉਹਦੀ ਕੁੜੀ ਆ। ਔਰ ਦਲਜੀਤ ਸਿੰਘ ਇਹ ਵੀ ਦੱਸਦਾ ਰਿਹਾ ਕਿ ਉਸ ਵੇਲੇ ਦੇ ਡੀਜੀਪੀ ਇਕਬਾਲਪ੍ਰੀਤ ਸਿੰਘ ਸਹੋਤਾ, ਅ, ਉਹ ਦੱਸਦਾ ਰਿਹਾ ਕਿ ਉਹਨਾਂ ਦੀ ਮਾਸੀ ਦਾ ਮੁੰਡਾ।
ਜੀ
ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਅ, ਇਹਨਾਂ ਨੂੰ ਇੰਪ੍ਰੈਸ ਕਰਦਾ ਰਿਹਾ। ਇਹਨਾਂ ਨੇ ਫਿਰ ਖੁਸ਼ੀ ਦੇ ਵਿੱਚ ਲੱਡੂ ਵੰਡ ਦਿੱਤੇ ਗਲੀ ਮੁਹੱਲੇ ਦੇ ਵਿੱਚ, ਪਰਿਵਾਰ ਦੇ ਵਿੱਚ। ਔਰ ਤੁਸੀਂ ਇਸ ਤੋਂ ਇੰਪੋਰਟੈਂਟਲੀ ਦੇਖ ਲਓ ਕਿ ਜਦੋਂ ਦਾ ਮੋਮੈਂਟ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਦੇ ਨਾਲ ਠੱਗੀ ਹੋ ਗਈ ਆ, ਫਰਜ਼ੀ ਆ, ਕੋਈ ਪੁਲਿਸ ਦੇ ਵਿੱਚ ਇਹਨਾਂ ਨੂੰ ਭਰਤੀ ਨਹੀਂ ਕੀਤਾ ਗਿਆ, ਤੇ ਤੁਸੀਂ ਉਹਨਾਂ ਦੀ ਦਲੇਰੀ ਦੇਖੋ ਦੋਸ਼ੀਆਂ ਦੀ, ਉਹਨਾਂ ਨੇ ਇਹਨਾਂ ਨੂੰ ਪੁਲਿਸ ਦਾ ਆਇਡੈਂਟੀਟੀ ਕਾਰਡ ਵੀ ਜਾਰੀ ਕਰ ਦਿੱਤਾ ਸੀ।
ਜੀ ਜੀ
ਔਰ ਇਸ ਤੋਂ ਵੀ ਪ੍ਰੋਮੀਨੈਂਟ ਗੱਲ ਮੈਂ ਆਪ ਜੀ ਨੂੰ ਜੇ ਦੱਸਾਂ ਕਿ ਜਿਹੜੇ ਦੋਸ਼ੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਅ, ਦਰਜ ਹੈਗੇ ਆ, ਉਹਨਾਂ ਦੀਆਂ ਤਸਵੀਰਾਂ ਅ, ਮੁੱਖ ਮੰਤਰੀ ਪੰਜਾਬ ਦੇ ਨਾਲ ਅ, ਬੜੀਆਂ ਵਾਜ਼ੇ ਤੌਰ ਤੇ ਅ, ਸਾਨੂੰ ਦਿਸ ਰਹੀਆਂ। ਇਹ ਬੰਦਾ ਰਵਿੰਦਰ ਸਿੰਘ ਰੋਬਿਨ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਨਾਲ ਖੜਾ ਦਿਖਾਈ ਦੇ ਰਿਹਾ ਤਸਵੀਰ ਦੇ ਵਿੱਚ। ਔਰ ਤੁਸੀਂ ਦੂਸਰਾ ਦੇਖ ਲਓ ਕਿ ਉਹੀ ਦੋਸ਼ੀ ਅ, ਫਿਰ ਰਵਿੰਦਰਪਾਲ ਰੋਬਿਨ ਜਿਹੜਾ ਆ, ਉਹ ਸੁਰਿੰਦਰਪਾਲ ਸਿੰਘ ਸੈਣੀ ਜਿਹੜੇ ਉਸ ਵੇਲੇ ਦੇ ਡੀਜੀ, ਉਹਨਾਂ ਦਾ ਪੀਏ ਦੱਸਿਆ ਜਾ ਰਿਹਾ, ਰੀਡਰ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਫਿਰ ਤੁਸੀਂ ਦੇਖ ਲਓ ਕਿ ਫਿਰ ਉਹ ਸੋਫੇ ਦੇ ਉੱਪਰ ਡੀਜੀ ਦਾ ਪੀਏ ਤੇ ਅ, ਰਵਿੰਦਰਪਾਲ ਸਿੰਘ ਜਿਹਦਾ ਐਫ ਆਈ ਆਰ 'ਚ ਦੋਸ਼ੀ ਆ, ਉਹ ਸਾਹਮਣੇ ਬੈਠਾ। ਔਰ ਇਹ ਸਾਰੀਆਂ ਗੱਲਾਂ ਉਹ ਡੀਜੀਪੀ ਦੇ ਆਫਿਸ ਦੇ ਵਿੱਚ ਐਕਸੈਸ ਉਸ ਦੋਸ਼ੀ ਦਾ ਇੱਥੋਂ ਵੀ ਪਤਾ ਲੱਗਦਾ ਕਿ ਉਹਦੇ ਵਿਜ਼ਟਰ ਪਾਸ ਤੱਕ ਇਹਨਾਂ ਨੇ ਆਪਣੇ ਕੋਲ ਰੱਖੇ ਆ। ਇਹ ਤਸਦੀਕ ਕਰਦੇ ਆ ਗੱਲਾਂ ਕਿ ਵਾਕਈ ਉਹਨਾਂ ਦਾ ਸਾਰਾ ਐਕਸੈਸ ਇਸ ਗੱਲ ਦੇ ਵਿੱਚ ਸੀਗਾ। ਔਰ ਕਿੰਨੀ ਅ, ਇੱਕ ਸਨਸਨੀਖੇਜ਼ ਗੱਲ ਆ ਕਿ ਇਹਨਾਂ ਨੂੰ ਵਰਦੀ ਪਵਾ ਕੇ ਪੀਏਪੀ ਪ੍ਰੈਮਿਸਿਸ ਦੇ ਵਿੱਚ ਘੁਮਾਉਂਦੇ ਰਹੇ, ਆਪਣੇ ਨਾਲ ਵਹੀਕਲ ਦੇ ਵਿੱਚ ਰੱਖਦੇ ਰਹੇ, ਜਿਹੜਾ ਡੀਜੀ ਦਾ ਪੀਏ ਆ ਉਹਨਾਂ ਦੇ ਨਾਲ ਡਿਊਟੀ ਕਰਦੇ ਰਹੇ। ਦੱਸਿਆ ਜਾਂਦਾ ਕਿ ਰੋਜ਼ ਨਾਮਚਾ ਰਜਿਸਟਰ ਦੇ ਵਿੱਚ ਵੀ ਇਹਨਾਂ ਦੀ ਹਾਜ਼ਰੀ ਵੀ ਲੱਗਦੀ ਰਹੀ ਔਰ ਪ੍ਰੋਮੀਨੈਂਟਲੀ ਤੁਸੀਂ ਦੇਖੋ ਕਿ ਇਹਨਾਂ ਨੇ ਵੈਪਨ ਵੀ ਲਗਾਇਆ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਵੈਪਨ ਇਹਨਾਂ ਨੂੰ ਸੁਰਿੰਦਰਪਾਲ ਸਿੰਘ ਸੈਣੀ ਲਿਆ ਕੇ ਦਿੰਦਾ ਸੀ ਔਰ ਸ਼ਾਮ ਨੂੰ ਵਾਪਸ ਲੈ ਲੈਂਦਾ ਸੀ। ਸੋ ਕਿੱਡੀ ਵੱਡੀ ਗੱਲ ਆ ਕਿ ਪੀਏਪੀ ਦੇ ਪ੍ਰੈਮਿਸਿਸ ਦੇ ਵਿੱਚ ਇਹ ਘੁੰਮ ਰਹੇ ਹੋਣ, ਵੈਪਨ ਕੋਲ ਹੋਵੇ, ਯੂਨੀਫਾਰਮ ਕੋਲ ਹੋਵੇ। ਔਰ ਤੁਸੀਂ ਵੇਖੋ ਦੋਸ਼ੀਆਂ ਦੀ ਦਲੇਰੀ। ਚਰਨਜੀਤ ਸਿੰਘ ਚੰਨੀ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਦੇ ਨਾਮ ਦੇ ਉੱਤੇ ਡੀਓ ਲੈਟਰ ਇੱਕ ਇਸ਼ੂ ਕੀਤੀ ਆ, ਬਾਈ ਆਰਡਰ ਕੀਤੇ ਗਏ, ਜਿਹਦੇ ਵਿੱਚ ਉਸ ਵੇਲੇ ਦੇ ਡੀਜੀ ਨੂੰ ਕਿ ਇਹਨਾਂ ਨੂੰ ਸਬ ਇੰਸਪੈਕਟਰ ਦੀ ਨੌਕਰੀ ਦਿੱਤੀ ਜਾਵੇ। ਸੋ ਇਹ ਵੀ ਸਾਰਾ ਫੋਰਜਰੀ ਦਾ ਮਾਮਲਾ ਸਾਹਮਣੇ ਆਇਆ। ਇੱਥੋਂ ਪਤਾ ਲੱਗਦਾ ਆ ਕਿ ਇੱਕ ਸਾਲ ਹੋ ਗਿਆ, ਮਈ ਦੋ ਹਜ਼ਾਰ ਤੇਈ ਦੇ ਵਿੱਚ ਪਿਛਲੇ ਸਾਲ ਐਫ ਆਈ ਆਰ ਦਰਜ ਹੋਈ ਸੀ, ਚਾਰਾਂ ਦੋਸ਼ੀਆਂ ਦੇ ਵਿੱਚੋਂ ਕੋਈ ਵੀ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਇੱਥੋਂ ਕਿਤੇ ਨਾ ਕਿਤੇ ਅੰਦੇਸ਼ਾ ਲੱਗ ਰਿਹਾ ਕਿ ਵਾਕਈ ਉਹਨਾਂ ਦੋਸ਼ੀਆਂ ਦੀ ਬੜੀ ਪਹੁੰਚ ਸੀ, ਬੜੀ ਅਪਰੋਚ ਸੀ। ਔਰ ਇਹ ਗੱਲ ਬੜੀ ਸੰਵੇਦਨਸ਼ੀਲ ਆ, ਸੈਂਸਿਟਿਵ ਆ, ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਵੀ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਬਿਆਨ ਕੀਤਾ, ਉਹਨਾਂ ਨੇ ਤਸਦੀਕ ਕੀਤਾ ਕਿ ਵਾਕਈ ਇਹ ਠੱਗੀਆਂ ਪੰਜਾਬ ਦੇ ਵਿੱਚ ਲੋਕਾਂ ਨਾਲ ਭਰਤੀ ਦੇ ਨਾਮ ਦੇ ਉੱਤੇ ਹੋ ਰਹੀਆਂ। ਉਹਨਾਂ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਤੇ ਅਸੀਂ ਔਨ ਗਰਾਊਂਡ ਪ੍ਰੂਫ ਲੈ ਕੇ ਉਸ ਵਿਅਕਤੀ ਵਿਸ਼ੇਸ਼ ਨੂੰ ਨਾਲ ਲੈ ਕੇ ਵਿਦ ਡਾਕੂਮੈਂਟਸ ਅੱਜ ਪ੍ਰੈਸ ਬਰੀਫਿੰਗ ਕਰ ਦਿੱਤੀ ਆ ਔਰ ਭਗਵੰਤ ਸਿੰਘ ਮਾਨ ਹੋਣਾ ਦੇ ਪਾਲੇ ਦੇ ਵਿੱਚ ਗੇਂਦ ਰੱਖ ਦਿੱਤੀ ਆ ਕਿ ਉਹ ਜਾਂਚ ਕਰਨ, ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣ ਕਿ ਵਾਕਈ ਉਹ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਨੇੜੇ ਸੀ, ਉਹਨਾਂ ਦੀ ਕਿਤੇ ਮਿਲੀ ਭੁਗਤ ਸੀ ਜਾਂ ਨਹੀਂ ਵੀ ਉਹ ਜਾਣਦੇ, ਤੇ ਉਹਨਾਂ ਦੇ ਨੱਕ ਦੇ ਥੱਲੇ ਇਹ ਕੰਮ ਉਹਨਾਂ ਦੇ ਨਾਮ ਦੇ ਉੱਤੇ ਕੋਈ ਵਿਅਕਤੀ ਠੱਗੀ ਕਰ ਰਹੇ ਸੀ ਜਿਹਦੀ ਬਕਾਇਦਾ ਐਫ ਆਈ ਆਰ ਦਰਜ ਆ, ਔਰ ਉਹ ਡੀ ਜੀ ਪੀ ਜਿਹਦੇ ਆਫਿਸ ਦੇ ਵਿੱਚ ਇਹਨਾਂ ਦਾ ਐਕਸੈਸ ਸੀ, ਉਹਦਾ ਕੀ ਕਾਰਨ ਸੀ? ਇਹ ਸਾਰੀ ਜਾਂਚ ਦਾ ਵਿਸ਼ਾ ਬਹੁਤ ਵੱਡੇ ਪੱਧਰ ਤੇ ਭਗਵੰਤ ਸਿੰਘ ਮਾਨ ਨੂੰ ਖੁਦ ਇੰਟਰਵੀਨ ਕਰਕੇ ਕਰਾਉਣਾ ਚਾਹੀਦਾ।
ਪਵਨ ਜੀ, ਜੇ ਗੱਲ ਕਰੀਏ ਤਸਵੀਰਾਂ ਦੀ ਤਾਂ ਤਸਵੀਰਾਂ ਕੋਈ ਵੀ ਕਿਸੇ ਨਾਲ ਖਿਚਵਾ ਸਕਦਾ, ਕੋਈ ਪੁਖਤਾ ਸਬੂਤ ਹੈਗੇ ਨੇ?
ਦੇਖੋ, ਮੈਂ ਉਹੀ ਅਰਜ਼ ਕੀਤਾ ਆ ਕਿ ਜੇ ਤਸਵੀਰਾਂ ਕਿਸੇ ਨੇ ਖਿਚਾ ਲਈਆਂ ਤੇ ਉਹਦੇ ਘਰ ਦੇ ਵਿੱਚ ਉਹਨਾਂ ਦਾ ਐਕਸੈਸ ਹੈਗਾ ਤਾਂ ਹੀ ਖਿਚਵਾਈਆਂ ਨਾ। ਜੇ ਡੀਜੀਪੀ ਆਫਿਸ ਦੇ ਵਿੱਚ ਕੋਈ ਐਕਸੈਸ ਹੈਗਾ ਤਾਂ ਹੀ ਉਹ ਵਿਜ਼ਿਟ ਕਰ ਰਿਹਾ, ਪਾਸ ਬਣ ਰਿਹਾ, ਤਾਂ ਹੀ ਤਾਂ ਉਹਦੇ ਸੁਪਰਡੈਂਟ ਨਾਲ ਜਾਂ ਉਹਦੇ ਪੀਏ ਦੇ ਨਾਲ ਉਹ ਬੈਠ ਰਹੇ ਆ। ਤੇ ਜੇ ਉਹ ਉਹਨਾਂ ਦੀ ਵਾਕਫੀ ਨਹੀਂ ਵੀ ਹੈਗੀ, ਜੇ ਅਸੀਂ ਕਹੀਏ ਜੀ ਕੋਈ ਤਸਦੀਕ ਨਹੀਂ ਹੁੰਦਾ, ਤੇ ਫਿਰ ਜੇ ਮੁੱਖ ਮੰਤਰੀ ਪੰਜਾਬ ਦੇ ਨਾਮ ਦੇ ਉੱਤੇ ਡੀਓ ਲੈਟਰ ਦੇ ਉੱਤੇ ਇਹਨਾਂ ਨੂੰ ਆਰਡਰ ਜਾਰੀ ਕੀਤੇ ਜਾ ਰਹੇ ਆ, ਇੱਕ ਜਿਹੜਾ ਪੰਜਾਬ ਪੁਲਿਸ ਦਾ ਆਇਡੈਂਟੀਟੀ ਕਾਰਡ ਜਾਰੀ ਕੀਤਾ ਜਾ ਰਿਹਾ, ਤੇ ਫਿਰ ਤਾਂ ਚਰਨਜੀਤ ਸਿੰਘ ਚੰਨੀ ਦੀ ਪਰਸਨਲ ਇੰਟਰਵੈਂਸ਼ਨ ਇਹਦੇ ਵਿੱਚ ਹੋਣੀ ਚਾਹੀਦੀ। ਉਹ ਆਪ ਅੱਗੇ ਆ ਕੇ ਜਾਂਚ ਕਰਾ ਦੇਣ ਕਿ ਉਹਨਾਂ ਦਾ ਨਾਮ ਵਰਤ ਕੇ ਕੌਣ ਠੱਗੀ ਕਰ ਰਿਹਾ, ਕੌਣ ਉਹਨਾਂ ਨੂੰ ਬਦਨਾਮ ਕਰ ਰਿਹਾ। ਇਹ ਤਾਂ ਫਿਰ ਹੋਰ ਜ਼ਿਆਦਾ ਸੈਂਸਿਟਿਵ ਮਾਮਲਾ ਹੋ ਜਾਂਦਾ। ਸੋ ਇਸ ਕਰਕੇ ਇਹਦੇ ਵਿੱਚ ਚੰਨੀ ਵੀ ਖੁਦ ਸੰਗਿਆਨ ਲੈਣ ਗੱਲ ਦਾ, ਇਹਦੇ ਵਿੱਚ ਮੁੱਖ ਮੰਤਰੀ Punjab free and fair investigation ਕਰਾ ਦੇਣ, ਜਿੱਥੋਂ ਦੁੱਧ ਦਾ ਦੁੱਧ ਪਾਣੀ ਹੋ ਜੇ, ਪਾਣੀ ਵੱਖਰਾ ਹੋ ਜੇ, ਦੁੱਧ ਵੱਖਰਾ ਹੋ ਜੇ, ਜਿੱਥੋਂ ਪਤਾ ਲੱਗ ਜੇ ਕਿ ਵਾਕਈ ਚੰਨੀ ਇੱਦਾਂ ਦੇ ਕੰਮ ਦੇ ਵਿੱਚ ਸ਼ਮੂਲੀਅਤ ਰੱਖਦੇ ਸੀ। ਕਿਉਂਕਿ ਮੁੱਖ ਮੰਤਰੀ ਨੇ ਪਿਛਲੇ ਸਾਲ ਵੀ ਤਾਂ ਇੱਕ ਪੀਸੀ ਕੀਤੀ ਜਿਹਦੇ ਵਿੱਚ ਇੱਕ ਖਿਡਾਰੀ ਨੂੰ ਸਾਹਮਣੇ ਲੈ ਕੇ ਆਏ, ਜਿਹਦੇ ਵਿੱਚ ਉਹਨਾਂ ਕਿਹਾ ਕਿ ਚੰਨੀ ਦੇ ਰਿਸ਼ਤੇਦਾਰਾਂ ਨੇ ਦੋ ਕਰੋੜ ਮੰਗ ਕੇ ਚੰਨੀ ਕੋਲ ਜਾਣਾ ਸੀ। ਕਿਤੇ ਉਸੇ ਸੀਕੁਐਂਸ ਦੇ ਵਿੱਚ ਉਹਨਾਂ ਦੇ ਦੱਸੇ ਜਾ ਰਹੇ ਰਿਸ਼ਤੇਦਾਰ ਫਿਰ ਤਾਂ ਨਹੀਂ ਇੱਦਾਂ ਦਾ ਕੰਮ ਕਰ ਰਹੇ ਸੀ। ਸੋ ਇਹ ਕੇਸ ਅਸੀਂ with example, with documents, with reference ਸਾਹਮਣੇ ਉਹਨਾਂ ਦੇ ਲਿਆ ਦਿੱਤਾ ਆ। ਹੁਣ ਉਹਨਾਂ ਦੀ ਲਾਜ਼ਮ ਜ਼ਿੰਮੇਵਾਰੀ ਬਣਦੀ ਆ ਮੁੱਖ ਮੰਤਰੀ ਪੰਜਾਬ ਦੀ ਕਿ ਉਹ ਇਸ ਮਾਮਲੇ ਦੀ ਬੜੀ ਤਰੀਕੇ ਦੇ ਨਾਲ ਜਾਂਚ ਪਰਖ ਕਰਾਉਣ, ਇਨਵੈਸਟੀਗੇਸ਼ਨ ਕਰਾਉਣ, ਘੋਖ ਕਰਨ ਕਿ ਵਾਕਈ ਇਹਨਾਂ ਦੇ ਵਿੱਚ ਦੋਸ਼ੀ ਕੌਣ ਆ, ਤਾਂ ਜੋ ਆਉਣ ਵਾਲੀ ਪੀੜ੍ਹੀ ਇਹਨਾਂ ਠੱਗਾਂ ਤੋਂ ਬਚ ਸਕੇ। ਔਰ ਸਾਡਾ ਇੱਕ ਕੀਮਤੀ ਜਵਾਨ ਜਿਹੜਾ ਆਪਣੀ ਜਾਨ ਦੇ ਦੇਣੀ ਚਾਹੁੰਦਾ ਸੀ, ਜੀਵਨ ਲੀਲਾ ਸਮਾਪਤ ਕਰਨਾ ਚਾਹੁੰਦਾ ਸੀ, ਪਰ ਆਪਣੀਆਂ ਦੋ ਧੀਆਂ ਦਾ ਮੂੰਹ ਦੇਖ ਕੇ ਇਹਨੇ ਇੱਦਾਂ ਦਾ ਕਦਮ ਨਹੀਂ ਚੱਕਿਆ ਅਤੇ ਮੇਰੇ ਕੋਲ ਆਏ, ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆ ਔਰ ਮੁੱਖ ਮੰਤਰੀ ਕੋਲ ਇਹ ਮਾਮਲਾ ਪਹੁੰਚਾ ਦਿੱਤਾ ਆ, ਮੀਡੀਆ ਦੇ ਰਾਹੀਂ ਵੀ, ਉੱਦਾਂ ਵੀ ਲਿਖਾਂਗੇ। ਅਤੇ ਹੁਣ ਇਹਨਾਂ ਨੂੰ ਇਨਸਾਫ ਦਿਵਾਉਣ ਤਾਂ ਕਿ ਅਸੀਂ ਇੱਕ ਕੀਮਤੀ ਨਾਗਰਿਕ, ਚੰਗਾ ਨਾਗਰਿਕ ਜਿਹਦੇ ਨਾਲ ਧੱਕਾ ਹੋਇਆ, ਉਹ ਆਪਣੀ ਜੀਵਨ ਲੀਲਾ ਸਮਾਪਤ ਨਾ ਕਰ ਲਏ ਔਰ ਕਿਤੇ ਲੋਕਾਂ ਦਾ ਕਾਨੂੰਨ ਤੋਂ ਭਰੋਸਾ ਨਾ ਉੱਠ ਜਾਏ। ਸੋ ਇਸ ਕਰਕੇ ਇਹ ਸਿੱਧਾ ਸਿੱਧਾ ਹੁਣ ਭਗਵੰਤ ਸਿੰਘ ਮਾਨ ਇਸ ਮਾਮਲੇ ਉੱਤੇ ਖੁਦ ਸੰਗਿਆਨ ਲੈ ਕੇ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣ ਔਰ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਭੇਜਣ, ਉਹਨਾਂ 'ਤੇ ਵੀ ਕਾਰਵਾਈ ਕਰਨ ਜਿਨ੍ਹਾਂ ਨੇ ਇੱਕ ਸਾਲ ਹੋਣ 'ਤੇ ਵੀ ਕਿਸੇ ਵੀ ਦੋਸ਼ੀ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ।
ਘਪਲਾ ਹੋਣ ਤੋਂ ਬਾਅਦ ਤੁਸੀਂ ਚਰਨਜੀਤ ਸਿੰਘ ਚੰਨੀ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਮੈਂ ਨਹੀਂ ਜੀ ਕੀਤੀ।
ਤੁਸੀਂ ਕਿਉਂ ਨਹੀਂ ਗਏ ਉਦੋਂ?
ਜੀ ਮੈਂ ਹੁਣ ਕੀ- ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਮੈਂ ਕਰਾਂ ਕੀ।
ਕਿਉਂਕਿ ਯਕੀਨ ਤੁਸੀਂ ਜਤਾਇਆ ਸੀ ਉਹਨਾਂ ਤੇ, ਚੰਨੀ ਸਾਹਿਬ ਕਰਕੇ ਜਤਾਇਆ ਸੀ, ਕਿਉਂਕਿ ਐਡੇ ਵੱਡੇ ਉਦੋਂ ਦੇ ਮੁੱਖ ਮੰਤਰੀ ਸੀ ਉਦੋਂ।
ਜੀ ਉਹ ਤਾਂ ਇਹੋ ਗੱਲ ਕਹੀ ਜਾਂਦੇ ਜੀ ਮੈਂ ਜਾਣਦਾ ਨਹੀਂ ਤੁਹਾਨੂੰ।
ਜੀ।
ਹੁਣ ਦੱਸੋ, ਜਦੋਂ ਇੰਨੇ ਵੱਡੇ ਬੰਦੇ 'ਤੇ ਵਿਸ਼ਵਾਸ ਕਰਕੇ ਅਸੀਂ ਸਾਰਾ ਆਪਣਾ ਘਰ ਲੁਟਾ ਤਾ, ਉਹ ਅਚਾਨਕ ਕਹਿ ਦੇ ਮੈਂ ਤੁਹਾਨੂੰ ਜਾਣਦਾ ਨਹੀਂ, ਦੁੱਖ ਨਹੀਂ ਹੁੰਦਾ ਮਨ ਨੂੰ?
ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਤਾਂ ਇਹੀ ਕਹਿੰਦੇ ਸਰਦਾਰ ਚਰਨਜੀਤ ਸਿੰਘ ਚੰਨੀ ਅੱਗੇ ਕਹਿੰਦੇ ਆ ਵੀ ਜੇ ਤੁਸੀਂ ਵਾਕਿਆ ਸੱਚੇ ਜੋ ਕਹਿੰਦੇ ਜੋ, ਤੁਸੀਂ ਆਪ ਇਹਦਾ ਪਰਦਾ ਫਾਸ਼ ਕਰੋ, ਇਹਨਾਂ ਨੂੰ ਇਹਨਾਂ ਨੂੰ ਸਾਹਮਣੇ ਲਿਆਓ।
ਜੀ।
ਤੁਹਾਨੂੰ ਬਦਨਾਮ ਕਰਨ ਦੇ ਜੇ ਤੁਸੀਂ ਕਹਿੰਦੇ ਜੋ ਵੀ ਇਹ ਅਸੀਂ ਤੁਹਾਡੇ 'ਤੇ ਇਲਜ਼ਾਮ ਲਾਉਂਦੇ ਆ।
ਜਦੋਂ ਤੁਸੀਂ ਪ੍ਰਸ਼ਾਸਨ ਕੋਲ ਜਾਂਦੇ ਹੋ, ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਜਾਂਦਾ ਕੁਛ?
ਵੇਖੋ ਜੀ, ਪ੍ਰਸ਼ਾਸਨ ਐਸ ਐਸ ਪੀ ਸਾਹਿਬ ਕੋਲ ਜਾਈਦਾ ਜੀ, ਉਹ ਸਾਨੂੰ ਬੜੀ ਤਸੱਲੀ ਬਖਸ਼ ਕਹਿ ਦਿੰਦੇ ਵੀ ਤੁਹਾਡਾ ਕੰਮ ਹੋ ਜੂ, ਹਫ਼ਤੇ 'ਚ ਬੰਦੇ ਫੜ ਲਾਂਗੇ।
ਜੀ।
ਅੱਜ ਵੇਖ ਲਓ, ਅੱਜ ਹਫ਼ਤਾ ਹਫ਼ਤਾ ਹੁੰਦਾ ਡੇਢ ਸਾਲ ਹੋ ਗਿਆ, ਅਜੇ ਤੱਕ ਨਹੀਂ ਫੜੇ ਜੀ।
ਪਵਨ ਜੀ, ਤੁਹਾਡੇ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਇਹਨਾਂ ਨੂੰ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਬਰੀਫਿੰਗ ਕਰ ਦਿੱਤੀ ਹੈ, ਇੱਕ ਪ੍ਰੈਸ ਕਾਨਫਰੰਸ ਕੀਤੀ ਆ ਜਿਹਦੇ ਵਿੱਚ ਸਾਰੇ ਤੱਥ ਮੀਡੀਆ ਰਾਹੀਂ ਸਰਕਾਰਾਂ ਦੇ ਅੱਗੇ ਰੱਖ ਦਿੱਤੇ ਆ।
ਜੀ।
ਸੋ ਇਹ ਸਰਕਾਰ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਆ। ਹੁਣ ਦੇਖਦੇ ਹਾਂ ਕਿ ਭਗਵੰਤ ਸਿੰਘ ਮਾਨ ਇਕੱਲੀ ਲਿਪ ਸਰਵਿਸ ਤਾਂ ਨਹੀਂ ਕਰ ਰਹੇ। ਜੇ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੇ, ਫਿਰ ਨਿੱਜੀ ਤੌਰ 'ਤੇ ਵੀ ਮੈਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗਾ, ਉਹਨਾਂ ਨਾਲ ਗੱਲਬਾਤ ਕਰਾਂਗਾ, ਸੀਨੀਅਰ ਆਫੀਸਰਸ ਦੇ ਨਾਲ ਗੱਲ ਕਰਾਂਗਾ, ਲੋਕਲ ਲੀਡਰਸ ਦੇ ਨਾਲ ਗੱਲ ਕਰਾਂਗਾ। ਜਿੱਥੋਂ ਤੱਕ ਵੀ ਸਾਨੂੰ ਜਾਣਾ ਪਊਗਾ ਅਸੀਂ ਜਾਵਾਂਗੇ, ਇਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਇਹਨਾਂ ਨੂੰ ਕਾਨੂੰਨ ਦੇ ਵਿੱਚ ਇਹਨਾਂ ਦੇ ਵਿਸ਼ਵਾਸ ਦੀ ਬਹਾਲੀ ਇੱਕ ਵਾਰ ਫਿਰ ਕਰਾਵਾਂਗੇ। ਮੈਂ ਪੱਕਾ ਇਹ ਗੱਲ ਕਹਿਣਾ ਕਿ ਜਲਦ ਉਹ ਦੋਸ਼ੀ ਜੇਲ੍ਹ ਦੇ ਵਿੱਚ ਹੋਣਗੇ, ਗ੍ਰਿਫਤਾਰ ਹੋਣਗੇ ਔਰ ਸਾਰਾ ਸੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਜਾਊਗਾ, ਕਿਹੜਾ ਲੀਡਰ, ਕਿਹੜਾ ਅਫਸਰ ਇਹਨਾਂ ਗੱਲਾਂ ਦੇ ਵਿੱਚ ਸ਼ਾਮਲ ਹੈਗਾ। ਇਹ ਭਗਵੰਤ ਸਿੰਘ ਮਾਨ ਤੋਂ ਮੈਂ ਆਸ ਕਰਦਾ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਜਲਦ ਤੋਂ ਜਲਦ ਇਹਦੀ ਕਰਾ ਦੇਣ।
ਉਹ ਵੀ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਜਿਹੜੀ ਤੁਸੀਂ ਵਰਦੀ ਪਾਈ ਹੈ ਉਹ ਫੇਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸਰਜੀਤ ਸਿੰਘ ਜੀ।
ਕਦੋਂ ਪਤਾ ਲੱਗਦਾ ਤੁਹਾਨੂੰ ਕਿ ਜਿਹੜੀ ਇਹਨਾਂ ਨੇ ਵਰਦੀ ਪਾਈ ਹੈ ਉਹ ਫੇਕ ਹੈ?
ਸਾਨੂੰ ਜੀ ਕੁਝ ਸਮੇਂ ਬਾਅਦ ਪਤਾ ਚੱਲ ਗਿਆ, ਜਦੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਵਰਦੀ ਮਿਲ ਗਈ ਹੈ
ਜੀ।
ਤੇ ਅਸੀਂ ਫਿਰ ਸਾਨੂੰ ਸ਼ੱਕ ਸੀਗਾ ਵੀ ਇਹ ਦੋ ਤਿੰਨ ਦਿਨ ਘਰ ਰਹਿੰਦੇ ਆ
ਹੂੰ
ਤੇ ਦੋ ਕੁ ਦਿਨ ਉੱਥੇ ਜਾਂਦੇ, ਸਾਨੂੰ ਸ਼ੱਕ ਪੈਦਾ ਹੋ ਗਿਆ।
ਜੀ।
ਅਸੀਂ ਫਿਰ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਸਾਨੂੰ ਦੱਸਿਆ ਵੀ ਅੱਸੀ ਬਟਾਲੀਅਨ ਦਾ ਨੰਬਰ ਆ, ਆਹ ਸਾਰਾ ਕੋਈ ਬੈਲਟ ਨੰਬਰ ਹੈ ਜੇ ਉਹ।
ਹੂੰ
ਅਸੀਂ ਫਿਰ ਉੱਥੇ ਸਾਰੀ ਪਹੁੰਚ ਕੀਤੀ
ਜੀ।
ਅੱਸੀ ਬਟਾਲੀਅਨ ਤੇ ਸੱਤ 'ਚ।
ਜੀ।
ਉੱਥੋਂ ਸਾਨੂੰ ਅ- ਅ- ਅਧਿਕਾਰੀਆਂ ਨੇ ਵਿਸ਼ਵਾਸ ਦਵਾਇਆ ਵੀ ਸਾਡੇ ਕੋਲ ਕੋਈ ਗੁਰਨ- ਗੁਰਦਿਆਲ ਸਿੰਘ ਨਾਮ ਦਾ ਕੋਈ ਭਰਤੀ ਨਹੀਂ ਆਇਆ ਸਾਬਕਾ ਫੌਜੀ।
ਜੀ।
ਅਸੀਂ ਫਿਰ ਗੁਰਦਿਆਲ ਸਿੰਘ ਨੂੰ ਦੱਸਿਆ ਵੀ ਇਹ ਤੇਰੇ ਨਾਲ ਫਰੋਡ ਹੋਇਆ, ਇਹ ਤੈਨੂੰ ਜਾਲੀ ਆ ਵਰਦੀ ਦਿੱਤੀ, ਤੂੰ ਗੱਡੀ 'ਚ ਰੱਖੀ ਫਿਰਦਾ, ਕਿਤੇ ਵੀ ਫੜੇ ਹੋ ਤੈਨੂੰ ਸਜ਼ਾ ਹੋਣੀ ਆ।
ਜੀ।
ਫਿਰ ਇਹਨੂੰ ਵਿਸ਼ਵਾਸ ਹੋਇਆ ਵੀ ਮੇਰੇ ਨਾਲ ਫਰੋਡ ਹੋਇਆ।
ਮੰਗ ਕੀ ਕਰਦੇ ਹੋ?
ਤੇ ਮੰਗ ਤੇ ਸਾਡੀ ਇਹੋ ਹੀ ਆਈ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਮਾਨ ਸਾਹਿਬ ਨੂੰ, ਵੀ ਇਸ ਬੱਚੇ ਨੂੰ ਇਨਸਾਫ ਦਵਾਇਆ ਜਾਵੇ। ਇੱਕ ਸਾਲ ਤੋਂ ਐਫ ਆਈ ਆਰ ਦਰਜ ਹੋਈ ਆ, ਜਿੰਨਾ ਮੁਲਾਜ਼ਮਾਂ ਨੇ ਅਜੇ ਤੱਕ ਕਾਰਵਾਈ ਨਹੀਂ ਕੀਤੀ ਉਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾਵੇ ਕਿ ਕਿਉਂ ਨਹੀਂ ਕੀਤੀ ਗਈ।
ਹੂੰ ਜੀ। ਜੀ ਬਿਲਕੁਲ, ਇਹ ਸਨ ਸਾਬਕਾ ਫੌਜੀ ਤੇ ਸਮਾਜ ਸੇਵੀ ਪਵਨ ਸ਼ਰਮਾ ਜੀ ਤੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਮੰਗ ਇਹੀ ਹੈ ਕਿ ਜੇ ਉਹ ਸਾਡੇ ਨਾਲ ਫਰੋਡ ਹੋਇਆ ਉਸ ਨੂੰ ਜਲਦ ਤੋਂ ਜਲਦ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਜਿਹੜਾ ਵਿਸ਼ਵਾਸ ਦਿਵਾਇਆ ਜਾਵੇ ਕਿ ਇਸ ਕਾਰਵਾਈ ਨੂੰ ਜਲਦ ਤੋਂ ਜਲਦ ਸੋਲਵ ਕਰ ਲਿਆ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।